ਹਲਕਾ ਪੱਛਮੀ ਦੀ ਵਾਰਡ ਬਿਆਸੀ ਜਵਾਹਰ ਨਗਰ ਦੇ ਲੋਕ ਬਾਰ-ਬਾਰ ਨਗਰ ਨਿਗਮ ਦਫ਼ਤਰਾਂ ਦੇ ਚੱਕਰ ਲਗਾ ਰਹੇ ਹਨ, ਕਿਉਂਕਿ ਇਲਾਕੇ ਵਿੱਚ ਸੀਵਰੇਜ ਬਲਾਕ ਹੋਣ ਕਾਰਨ ਗੰਦਗੀ ਦਾ ਮਾਹੌਲ ਬਣਿਆ ਹੋਇਆ ਹੈ, ਜਿਸ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਫੈਲ ਰਹੀਆਂ ਹਨ। ਸੀਵਰੇਜ ਦਾ ਗੰਦਾ ਪਾਣੀ ਲੋਕਾਂ ਦੇ ਘਰਾਂ ਵਿੱਚ ਖੜਾ ਹੋਣ ਕਾਰਨ ਲੋਕ ਆਪਣੇ ਆਸ਼ੀਆਣੇ ਛੱਡ ਕੇ ਕਿਰਾਏ ਦੇ ਮਕਾਨਾਂ 'ਚ ਰਹਿਣ ਲਈ ਮਜਬੂਰ ਹਨ। ਨਿਗਮ ਕਰਮਚਾਰੀਆਂ ਨਾਲ ਗੱਲ ਕੀਤੀ ਤਾਂ ਉਹਨਾਂ ਆਖਿਆ ਕਿ ਉਹਨਾਂ ਦੇ ਹੱਥੋਂ ਗੱਲ ਬਾਹਰ ਹੈ, ਕਿਉਂਕਿ ਪੂਰਾ ਛੇਹਰਟਾ ਇਲਾਕਾ ਗੰਦੇ ਪਾਣੀ ਨਾਲ ਡੁੱਬਿਆ ਹੋਇਆ ਹੈ।
ਭਾਈ, ਸੀਵਰ ਢਾਈ ਮਹੀਨੇ ਦੇ ਕੰਪਲੇਂਟ ਦਿੱਤੀ ਹੋਈ ਆ, ਇਹ ਕਲੀਅਰ ਨਹੀਂ ਕਰ ਰਹੇ ਜੀ। ਵਾਰਡ ਨੰਬਰ ਬਿਆਸੀ ਤੋਂ ਆ ਵੇਖ ਲਓ ਜਨਤਾ ਮਗਰ ਕਿੰਨੀ ਇਕੱਠੀ ਹੋਈ ਹੈ। ਜੇ ਵੀ ਲ- ਦਰਖਾਸਤਾਂ ਲਿਖਣ ਵਾਲੇ ਵੀ ਜਿਹੜੇ, ਉਹ ਵੀ ਕਹਿੰਦੇ ਭਾਵੇਂ ਤੁਸੀਂ ਮੁੱਖ ਮੰਤਰੀ ਕੋਲ ਚਲ ਜਾਓ, ਭਾਵੇਂ ਕਮਿਸ਼ਨਰ ਕੋਲ ਚਲ ਜਾਓ, ਭਾਵੇਂ ਐਕਸੀਅਨ ਕੋਲ ਚਲ ਜਾਓ, ਤੁਹਾਡੀ ਸੁਣਵਾਈ ਕਿਤੇ ਨਹੀਂ ਹੋਣੀ ਜੇ। ਇਹ ਜਵਾਬ ਮਿਲਦਾ ਕਾਰਪੋਰੇਸ਼ਨ ਦਫ਼ਤਰੋਂ ਆਇਆ। ਜੇਈ ਨੂੰ ਹੁਣ ਕਿਹਾ ਇੱਥੇ ਦਫ਼ਤਰ ਆਓ, ਇੱਥੇ ਸਾਡੀ ਸਮੱਸਿਆ ਸੁਣੋ, ਮੈਂ ਤੁਹਾਨੂੰ ਗੱਡੀ ਭੇਜ ਦਵਾਂ ਮਗਰ, ਤੇ ਢਾਈ ਮਹੀਨੇ ਗੱਡੀ ਕੋਈ ਨਹੀਂ ਭੇਜ ਰਹੇ ਜੀ। ਆਉਂਦੀ ਗੱਡੀ ਤੇ ਚਾਰ ਸਵਾ ਚਾਰ ਆਉਂਦੀ, ਪੰਜ ਸਵਾ ਪੰਜ ਚੱਲ ਜਾਂਦੀ, ਉਹ ਵੀ ਕਲੀਅਰ ਨਹੀਂ ਕਰਕੇ ਆਉਂਦੇ। ਪਰਸੋਂ ਗੱਡੀ ਆਈ ਜੇ, ਪਾਣੀ ਫੇਰ ਦੁਬਾਰਾ ਆ ਗਿਆ ਉੱਥੇ।
ਬਿਆਸੀ ਵਾਰਡ ਨੰਬਰ ਵਾ ਤੇ ਉਹ ਜਦੋਂ ਕੰਪਲੇਂਟ ਲਿਖਾਉਣ ਆਈਦਾ ਵਾ, ਉਹ ਗਾੜੀਆਂ ਕਹਿੰਦੇ ਆ ਤੁਸੀਂ ਪੈਸੇ ਦੇ ਕੇ ਕੰਮ ਕਰਾ ਲਓ, ਇਦਾਂ ਨਹੀਂ ਕਿਸੇ ਨੇ ਕੰਮ ਕਰਨਾ। ਮਸ਼ੀਨ ਖੜਦੇ ਆ, ਕਹਿੰਦੇ ਆ ਖਰਾਬ ਵਾ। ਸਾਡੀ ਕੋਈ ਸੁਣਾਈ ਨਹੀਂ ਹੋ ਰਹੀ। ਇੰਨਾ ਵੀ ਘਰਾਂ ਦੇ ਵਿੱਚ ਬਹਿਣਾ ਵੀ ਮੁਸ਼ਕਲ ਹੋਇਆ, ਇੰਨਾ ਗੰਦ ਪਿਆ ਵਾ ਤੇ ਨਾ ਮਤਲਬ ਪਾਣੀ ਕਿਸੇ ਬੰਨੇ ਨਿਕਲਦਾ ਵਾ ਤੇ ਉੱਥੇ ਇੰਨਾ ਗੰਦ ਪਿਆ ਵਾ ਵੀ ਨਾ ਤੁਰਨ ਫਿਰਨ ਨੂੰ ਬੱਚੇ ਵੀ ਤੰਗ ਆਏ ਆ। ਮੱਛਰ ਮੱਖੀ ਇੰਨਾ ਬਹੁਤ ਜ਼ਿਆਦਾ ਹੀ ਹੋਇਆ ਪਿਆ ਵਾ, ਸਾਰੀ ਬਿਮ- ਗਲੀ ਬਿਮਾਰ ਪਈ ਇਹ ਕਰਕੇ।
ਸਭ ਬਿਮਾਰ ਹੋਣ ਡਏ ਨੇ।
ਤੇ ਇਹਦਾ ਕੋਈ ਮਸਲਾ ਹੱਲ ਹੋਣਾ ਚਾਹੀਦਾ ਵਾ ਵੀ ਅਸੀਂ ਆਣ ਕੇ ਬੇਨਤੀ ਵੀ ਕੀਤੀ ਹੈ ਸਾਰਾ ਕੋਈ, ਪਰ ਸਾਡੀ ਸੁਣਦੇ ਨਹੀਂਗੇ।
ਮਹੱਲੇ ਦੇ ਹਾਲਾਤ ਇਹੋ ਹੀ ਆ ਜੀ, ਪਾਣੀ ਸਾਰਾ ਸੀਵਰਾਂ ਦੇ ਉੱਤੇ ਆਇਆ ਹੋਇਆ ਵਾ, ਬੋ ਆਉਣ ਡਈ ਆ ਤੇ ਬੈਠਾ ਨਹੀਂ ਜਾਂਦਾ। ਉਹ ਸਾਡਾ ਮਸਲਾ ਹੱਲ ਹੋਣਾ ਚਾਹੀਦਾ। ਅਸੀਂ ਇੱਥੇ ਹੀ ਆਏ ਆ, ਇੱਥੇ ਕੋਈ ਸੁਣਾਈ ਨਹੀਂ ਸਾਡੀ ਕਰਦੇ। ਗੱਡੀ ਗਈ ਵੀ ਆ, ਗੱਡੀ ਗਈ ਇੱਕ ਸੀਵਰ 'ਚ ਥੋੜਾ ਜਿਹਾ ਕੱਢ ਕੇ ਤੇ ਦੂਜੇ ਪਾਈਪ 'ਚ ਪਾ ਆਈ ਆ ਤੇ ਮੁੜ ਕੇ ਬਾਅਦ 'ਚ ਉਹਨੇ ਸਾਡੀ ਸੁਣਾਈ ਨਹੀਂ ਕੀਤੀ। ਪਾਣੀ ਫੇਰ ਉੱਤੇ ਫਿਰਨ ਡਿਆ ਵਾ। ਇਲਾਕੇ ਦੇ ਹਾਲਾਤ ਵੇਖੋ ਜਾ ਕੇ, ਕਿਤੇ ਉੱਥੇ ਬੋ ਆਉਣ ਡਈ ਆ, ਕਿਤੇ ਗੰਦ ਉੱਤੇ ਸੀਵਰਾਂ ਦੇ ਉੱਤੇ ਪਾਣੀ ਫਿਰਨ ਡਿਆ।
ਇੱਦਾਂ ਵੀ ਸਾਰਾ ਛੇਹਰਟਾ ਡੁੱਬਾ ਪਿਆ ਹੂੰ। ਇਹ ਜੇਈਆਂ ਦੇ ਵੱਸ ਦੀ ਗੱਲ ਨਹੀਂ, ਕਿਸੇ ਸੁਪਰਵਾਈਜ਼ਰ ਦੇ ਵੱਸ ਦੀ ਗੱਲ ਨਹੀਂ। ਜਿੰਨਾ ਚਿਰ ਖਾਪੜ ਖੇੜੀ ਡਿਸਪੋਜ਼ਲ ਨਹੀਂ ਚੱਲਦਾ ਜਿਹੜਾ ਪਾਇਆ ਇਹਨਾਂ ਨੇ, ਉਹਨਾਂ ਚਿਰ ਕੋਈ ਮਸਲਾ ਹੱਲ ਨਹੀਂ ਹੋਣਾ। ਅਸੀਂ ਮੁਲਾਜ਼ਮ ਹਾਂ, ਸਾਡਾ ਨਰਾਇਣਗੜ੍ਹ ਇਲਾਕਾ ਜਾ ਕੇ ਡੁੱਬਾ ਪਿਆ ਸਾਰਾ, ਅਸੀਂ ਕਹਿ ਵੀ ਨਹੀਂ ਸਕਦੇ ਇਹਨਾਂ ਨੂੰ ਕੁਝ। ਇਹ ਸੱਚੇ ਆਪਣੀ ਜਗ੍ਹਾ, ਘਰਾਂ 'ਚ ਪਾਣੀ ਫਿਰਨ ਡਿਆ, ਗੰਦਾ ਪਾਣੀ ਪੀਣ ਡਿਆ, ਸਾਰੇ ਛੇਹਰਟੇ ਦੋ ਸਾਲ ਹੋ ਗਏ ਆ ਇਹੋ ਹਾਲ ਆ। ਇਹ ਪ੍ਰਸ਼ਾਸਨ ਦਾ ਕਸੂਰ ਹੈ, ਉੱਪਰ ਅਫਸਰਾਂ ਦਾ ਕਸੂਰ ਹੈ ਸਾਰਾ, ਇਹਨਾਂ ਵਿਚਾਰਿਆਂ ਦਾ ਕੋਈ ਕਸੂਰ ਨਹੀਂ ਅ- ਜਿਹੜੇ ਜੇਈ ਬੈਠੇ ਆ। ਜਿੰਨਾ ਚਿਰ ਖਾਪੜ ਖੇੜੀ ਵਾਲਾ ਮੇਨ ਸੀਵਰ ਨਹੀਂ ਨਾ ਚੱਲਦਾ, ਜਦੋਂ ਇੱਥੋਂ ਮੋਟਰਾਂ ਚਲਾਉਂਦੇ ਆ ਗੁਮਾਨਪੁਰੇ, ਅੱਗੋਂ ਪਾਣੀ ਨਿਕਲ ਢੱਕਣਾ ਨਿਕਲ ਨਿਕਲਣ ਲੱਗ ਪੈਂਦਾ ਗੁਮਾਨਪੁਰੇ ਬਾਸਰ ਕੇ, ਉਹ ਲੋਕ ਡਾਂਗਾਂ ਲੈ ਕੇ ਆ ਜਾਂਦੇ, ਮੋਟਰਾਂ ਬੰਦ ਕਰਾ ਦਿੰਦੇ ਆ।
ਇਸ ਵਕਤ ਅਸੀਂ ਹਲਕਾ ਪੱਛਮੀ ਦੀ ਵਾਰਡ ਨੰਬਰ ਬਿਆਸੀ ਦੇ ਜਵਾਹਰ ਨਗਰ ਇਲਾਕੇ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਲੋਕ ਨਰਕ ਭੋਗ ਰਹੇ ਨੇ, ਜੀਂਦੇ ਜੀ ਨਰਕ ਭੋਗ ਰਹੇ ਨੇ। ਲੋਕਾਂ ਦੇ ਇੱਥੇ ਜਿਹੜੇ ਚੈਂਬਰ ਨੇ, ਸੀਵਰੇਜ ਨੇ, ਬਲੋਕ ਹੋਏ ਪਏ ਨੇ ਤੇ ਘਰਾਂ ਦੇ ਵਿੱਚ ਗੰਦਾ ਪਾਣੀ ਵੜਿਆ ਹੋਇਆ ਹੈ, ਕਿਉਂਕਿ ਨਗਰ ਨਿਗਮ ਵੱਲੋਂ ਇਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ, ਪ੍ਰਸ਼ਾਸਨ ਇਹਨਾਂ ਦੀ ਕੋਈ ਸੁਣਵਾਈ ਨਹੀਂ ਕਰ ਰਿਹਾ।
ਸੋ ਜਿੰਨਾ ਚਿਰ ਇਹ ਲੋਕ ਆਪਣੀ ਆਵਾਜ਼ ਨੂੰ ਬੁਲੰਦ ਨਹੀਂ ਕਰਨਗੇ ਤੇ ਇਹਨਾਂ ਦਾ ਕਿਸੇ ਨੇ ਕੋਈ ਕੋਈ ਕੰਮ ਨਹੀਂ ਸਵਾਰਨਾ। ਇਸ ਲਈ ਜੇਕਰ ਇਹ ਲੋਕ ਚਾਹੁੰਦੇ ਨੇ ਕਿ ਇਹਨਾਂ ਦੇ ਕਾਰਜ ਜਿਹੜੇ ਨੇ ਉਹ ਹੋਣ, ਤਾਂ ਇਹਨਾਂ ਨੂੰ ਆਪਣੀ ਆਵਾਜ਼ ਬੁਲੰਦ ਕਰਨੀ ਪਏਗੀ। ਸੋ ਅਸੀਂ ਵੀ ਉਮੀਦ ਕਰਦੇ ਹਾਂ ਕਿ ਸਾਡੀ ਜਿਹੜੀ ਆਵਾਜ਼ ਹੈ ਉਹ ਪ੍ਰਸ਼ਾਸਨ ਤੱਕ ਪਹੁੰਚੇ ਤੇ ਉਹ ਜਲਦ ਤੋਂ ਜਲਦ ਇਹਨਾਂ ਲੋਕਾਂ ਦੇ ਹਾਲਾਤ ਜਿਹੜੇ ਨੇ ਉਹ ਸੁਧਾਰੇ, ਤਾਂ ਜੋ ਇਹਨਾਂ ਦਾ ਵੀ ਜੀਵਨ ਪੱਧਰ ਜਿਹੜਾ ਉਹ ਸਹੀ ਹੋ ਸਕੇ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।